ਹਾਂ, ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਜਿਸ ਵਿੱਚ ਇੱਕ ਮੁਲਜ਼ਮ ਨੂੰ ਪੁਲਿਸ ਜਿਹੜੀ ਆ ਲੈ ਕੇ ਆ ਰਹੀ ਆ, ਇਹ ਪਿਛਲੇ ਦਿਨੀ ਪਿੰਡ ਚਰਾਣ ਦੇ ਵਿੱਚ ਜਿਹੜਾ ਇੱਕ ਮਰਡਰ ਹੋਇਆ ਸੀ ਇੱਕ ਲੇਡੀ ਦਾ, ਉਸ ਦਾ ਆਰੋਪੀ ਆ ਤੇ ਇਸ ਨੂੰ ਨਵਾਂਸ਼ਹਿਰ ਪੁਲਿਸ ਵੱਲੋਂ ਜਿਹੜਾ ਆ ਗ੍ਰਿਫਤਾਰ ਕਰ ਲਿਆ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਆਰੋਪੀ ਜਿਹੜਾ ਆ ਇੱਕ ਮਹਿਕਮੇ ਦੇ ਵਿੱਚ ਜਿਹੜਾ ਆ ਦਰਜਾ ਚਾਰ ਮੁਲਾਜ਼ਮ ਰਿਹਾ ਹੈ ਤੇ ਇਸ ਦੇ ਉੱਤੇ ਪਹਿਲਾਂ ਵੀ ਦੋ N D P S act ਦੇ ਮਾਮਲੇ ਦਰਜ ਨੇ। ਉਸ ਤੋਂ ਇਲਾਵਾ ਚੋਰੀ ਦਾ ਮਾਮਲਾ ਵੀ ਦਰਜ ਆ ਤੇ ਰ- ਚੋਰੀ ਵਾ- ਜਿਹੜੀ ਘਟਨਾ ਵਾਲੀ ਰਾਤ ਜਿਸ ਦਿਨ ਇਸ ਨੇ ਮਰਡਰ ਕੀਤਾ ਸੀ, ਇਸ ਵੱਲੋਂ ਜਿਹੜੀ ਆ ਲੁੱਟ ਦੀ ਨੀਤ ਨਾਲ ਘਰ ਦੇ ਵਿੱਚ ਦਾਖਲ ਹੋਇਆ ਸੀ ਤੇ ਜਦੋਂ ਘਰ ਦੇ ਵਿੱਚ ਰਹਿ ਰਹੀ ਮਹਿਲਾ ਜਿਸ ਦਾ ਮਰਡਰ ਹੋਇਆ ਸੀ ਉਸ ਨੇ ਇਸ ਨੂੰ ਦੇਖ ਲਿਆ ਤਾਂ ਉਸ ਤੋਂ ਬਾਅਦ ਇਸ ਨੇ ਜਿਹੜਾ ਆ ਉਸ ਮਹਿਲਾ ਦਾ ਕਤਲ ਕਰ ਦਿੱਤਾ। ਪਿੰਡ ਚਰਾਨ ਦੀ ਘਟਨਾ ਦੋ ਦਿਨ ਪਹਿਲਾਂ।
ਮਹਿਤਾਬ ਸਿੰਘ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅ, ਮੁੱਖ ਅਫਸਰ ਥਾਣਾ ਸਦਰ ਨਵਾਂਸ਼ਹਿਰ ਵੱਲੋਂ ਅ, ਸ਼੍ਰੀ ਅਸ਼ੋਕ ਕੁਮਾਰ ਵੱਲੋਂ ਇੱਕ ਕਾਮਯਾਬੀ ਹਾਸਲ ਕੀਤੀ ਹੈ। ਮਿਤੀ ਤੀਹ ਸੱਤ ਪੱਚੀ ਨੂੰ ਰਾਤ ਦੇ ਕਰੀਬ ਗਿਆਰਾਂ ਵਜੇ ਪਿੰਡ ਚਰਾਨ ਦੇ ਵਿੱਚ ਇੱਕ ਔਰਤ ਜਿਹਦਾ ਨਾਂ ਆਸ਼ਾ ਰਾਣੀ ਹੈ, ਘਰ ਵਿੱਚ ਇਕੱਲੀ ਰਹਿ ਰਹੀ ਸੀ। ਇਹਦੀ ਉਮਰ ਕਰੀਬ ਪਚਵੰਜਾ ਸਾਲ ਹੈ ਔਰ ਇਹਦੇ ਘਰ ਦੇ ਵਿੱਚ ਇੱਕ ਪਿੰਡ ਦਾ ਹੀ ਮੱਖਣ ਰਾਮ ਦਾ ਅ, ਰਾਮ ਨਾਂ ਦਾ ਵਿਅਕਤੀ ਘਰ ਦੇ ਵਿੱਚ ਲੁਕਵਾਂ ਪ੍ਰਵੇਸ਼ ਕਰਕੇ ਲੁੱਟ-ਖੋਹ ਦੀ ਨੀਅਤ ਨਾਲ ਪ੍ਰਵੇਸ਼ ਕੀਤਾ ਸੀ ਉਹਨੇ। ਔਰ ਜਦੋਂ ਉਹ ਫਰੋਲਾ ਫਰਾਲੀ ਕਰ ਰਿਹਾ ਸੀ, ਇਸ ਔਰਤ ਨੂੰ ਜਾਗ ਆ ਗਈ ਔਰ ਇਹਨੇ ਉਹਦੀ ਮਜ਼ਾਮਤ ਕੀਤੀ। ਜੋ ਮਜ਼ਾਮਤ ਦੌਰਾਨ ਇਹਨੇ ਉਹਦੇ ਹੱਥ ਤੇ ਦੰਦੀ ਵੱਢੀ, ਜਿਹਦੇ ਨਾਲ ਉਹਦੇ ਹੱਥ 'ਚੋਂ ਖੂਨ ਡਿੱਗਣ ਲੱਗ ਗਿਆ ਔਰ ਫਿਰ ਇਹਨੇ ਉਸੇ ਦੀ ਚੁੰਨੀ ਨਾਲ, ਉਸੇ ਔਰਤ ਦੀ ਚੁੰਨੀ ਨਾਲ ਉਹਦਾ ਜਿਹੜਾ ਗਲਾ ਘੁੱਟ ਕੇ ਉਹਦੀ ਮੌਤ ਕਰ ਦਿੱਤੀ ਤੇ ਜਿਹੜੀ ਲਾਸ਼ ਸੀਗੀ ਉਹ ਵਿਹੜੇ 'ਚ ਡਿੱਗ ਪਈ ਸੀ। ਜਦੋਂ ਇਹ ਮਜ਼ਾਮਤ ਹੋ ਰਹੀ ਸੀ ਤਾਂ ਇਹਦੀ ਆਵਾਜ਼ ਜਿਹੜੀ ਹੈਗੀ ਆਲੇ ਦੁਆਲੇ ਗੁਆਂਢ 'ਚ ਗਈ ਔਰ ਜਿਹੜੀ ਬਲਜੀਤ ਕੌਰ ਗੁਆਂਢ 'ਚ ਰਹਿ ਰਹੀ ਸੀਗੀ, ਉਹਨੇ ਇਹ ਆਵਾਜ਼ ਦੇਖੀ ਔਰ ਮੱਖਣ ਨੂੰ ਉੱਥੋਂ ਨਿਕਲਦੇ ਹੋਏ ਵੀ ਦੇਖਿਆ ਘਰ 'ਚੋਂ। ਸੋ ਜੇ ਇਹ ਸੂਚਨਾ ਜਿੱਦਾਂ ਹੀ ਐਸਐਚਓ ਸਦਰ ਨਵਾਂਸ਼ਹਿਰ ਨੂੰ ਮਿਲੀ, ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚੇ, ਉਹਦੀ ਤਫਤੀਸ਼ ਸ਼ੁਰੂ ਕਰਤੀ ਔਰ ਇਸ ਤਫਤੀਸ਼ ਦੇ ਦੌਰਾਨ ਇਹਨਾਂ ਨੇ ਦੋਸ਼ੀ ਦਾ ਪਿੱਛਾ ਕੀਤਾ ਔਰ ਜਿਹੜਾ ਮੁਕੱਦਮਾ ਨੰਬਰ ਹੈਗਾ ਇੱਕ ਸੌ ਬਾਈ, ਇਹ ਬਲਜੀਤ ਕੌਰ ਦੇ ਬਿਆਨਾਂ ਤੇ ਇਕੱਤੀ ਸੱਤ ਪੱਚੀ ਨੂੰ ਤਿੰਨ ਸੌ ਇਕੱਤੀ ਜਿਮਨ ਅੱਠ ਬੀਐਨਐਸ ਤਹਿਤ ਥਾਣਾ ਸਦਰ 'ਚ ਦਰਜ ਕੀਤਾ ਤੇ ਦੋਸ਼ੀ ਦੀ ਗ੍ਰਿਫਤਾਰੀ ਲਈ ਉਪਰਾਲੇ ਸ਼ੁਰੂ ਕਰਤੇ। ਔਰ ਵਾਰਦਾਤ ਤੋਂ ਕੁਝ ਘੰਟਿਆਂ ਦੇ ਵਿੱਚ ਹੀ ਦੋਸ਼ੀ ਜਿਹੜਾ ਮੱਖਣ ਰਾਮ ਸੀ, ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ। ਉਹਨੂੰ ਅੱਜ ਪੇਸ਼ ਅਦਾਲਤ ਕਰਕੇ ਉਹਦਾ ਰਿਮਾਂਡ ਲਿਆ ਗਿਆ ਸੀ। ਰਿਮਾਂਡ ਤੋਂ ਬਾਅਦ ਉਹਦੇ ਕ- ਅ, ਵਾਰਦਾਤ 'ਚ ਵਰਤਿਆ ਹੋਇਆ ਦਾਤ, ਮੌਕੇ ਤੋਂ ਚੋਰੀ ਕੀਤੀ ਹੋਈ ਉਸ ਲੇਡੀ ਦੀ ਬਾਲੀ ਔਰ ਇੱਕ ਮੋਟਰਸਾਈਕਲ ਜਿੱਤੇ ਉਹ ਭੱਜਣ 'ਚ ਕਾਮਯਾਬ ਹੋਇਆ ਸੀ, ਇਹ ਤਿੰਨੋਂ ਚੀਜ਼ਾਂ ਬਰਾਮਦ ਕਰ ਲਈਆਂ ਗਈਆਂ ਔਰ ਇਸ ਕੇਸ ਦੀ ਜਿਹੜੀ ਗੁੱਥੀ ਨੂੰ ਸੁਲਝਾ ਲਿਆ ਗਿਆ।
ਸਰ, ਨਸ਼ੇ ਕਰਨ ਦਾ ਆਦੀ ਹੈ?
ਪਹਿਲਾਂ ਕੋਈ ਮਾਮਲੇ ਦਰਜ ਹੈ ਸਰ?
ਜਿਹੜਾ ਮੱਖਣ ਰਾਮ ਹੈਗਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ। ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ, ਇੱਕ ਚੋਰੀ ਦਾ ਮੁਕੱਦਮਾ ਦਰਜ ਹੈ। ਇਹ ਅ, ਨਹੀਂ, ਇਹਨੂੰ ਜਿਹੜਾ ਹੈਗਾ ਅ, ਆਪਣੀ ਦੂਜੀ ਤੋਂ ਅ, ਅਲੱਗ ਜਗ੍ਹਾ ਤੋਂ ਫੜਿਆ ਗਿਆ, ਬਾਹਰ ਤੋਂ ਭੱਜ ਗਿਆ ਸੀ, ਇਹ ਫਰਾਰ ਹੋ ਗਿਆ ਸੀ, ਮੌਕਾ ਤਾਂ ਨਹੀਂ ਸੀਗਾ।
ਸਰ, ਦੋਸ਼ੀ ਨੂੰ ਪਿੰਡੋਂ ਹੀ ਫੜਿਆ?
ਔਰ ਇਹ ਮਹਿਕਮਾ ਅ, ਨਹਿਰੀ ਵਿਭਾਗ ਦੇ ਵਿੱਚ ਕਲਾਸ ਚਾਰ ਦੀ ਨੌਕਰੀ ਕਰਦਾ ਹੈ। ਇਹਦੇ ਖਿਲਾਫ ਜਿਹੜੇ ਦੋ ਮੁਕੱਦਮੇ ਮੈਂ ਪਹਿਲਾਂ ਜਿੱਦਾਂ ਦੱਸਿਆ, ਉਹ ਪਹਿਲਾਂ ਵੀ ਦਰਜ ਹੈਗੇ।
ਕੋਈ ਸਜ਼ਾ ਹੋਈ?
ਹਜੇ ਉਹ ਮੁਕੱਦਮੇ ਅੰਡਰ ਟ੍ਰਾਇਲ ਹੈਗੇ ਆ ਕੋਰਟ ਦੇ ਵਿੱਚ।
ਸਰ, ਨੌਕਰੀ ਕਰਦਾ ਸੀ ਜਾਂ ਉੱਥੋਂ?
ਅ, ਨੌਕਰੀ ਕਰਦਾ ਹੈ।
ਕਰਦਾ ਹੈ?
ਰਿਮਾਂਡ ਕਿੰਨੇ ਕੁ ਮਿਲਿਆ ਸਰ?
ਹਾਂਜੀ, ਹਲੇ ਨੌਕਰੀ ਕਰਦਾ ਹੈ। ਇਹਦਾ ਇੱਕ ਦਿਨ ਦਾ ਰਿਮਾਂਡ ਮਿਲਿਆ ਜੀ ਸਾਨੂੰ।